ਕਰ ਲਓ, ਕਰ ਲਓ, ਕਰ ਲਓ, ਕਰ ਲਓ।
संविधान के सम्मान में हम संविधान में संविधान के सम्मान में बाबा साहब डॉक्टर भीमराव अमर रहे। बाबा साहब डॉक्टर भीमराव अम्बेडकर अमर रहे। संविधान के सम्मान में बाबा साहब डॉक्टर भीमराव अम्बेडकर अमर रहे।
ਉਹ ਬਾਹਾਂ ਬਾਹਾਂ ਕਰ ਲਓ।
संघर्षों के आदि है, संघर्षों के आदि है।
ਆਪਾਂ ਗੱਲਬਾਤ ਕਰਦੇ ਹਾਂ ਭਾਜੀ ਉਹਨਾਂ ਨਾਲ ਕਿ ਅੱਜ ਦੇ ਦਿਨ ਨੂੰ ਲੈ ਕੇ, ਬਾਬਾ ਸਾਹਿਬ ਨੂੰ ਲੈ ਕੇ ਔਰ ਆਉਣ ਵਾਲੀ ਜਿਹੜੀ ਜਨਰੇਸ਼ਨ ਜਨਰੇਸ਼ਨ ਹੈ, ਉਹਨਾਂ ਨੂੰ ਲੈ ਕੇ ਕੀ ਇਹਨਾਂ ਦਾ ਕਹਿਣਾ ਆ, ਔਰ ਆਪਾਂ ਬਿਲਕੁਲ ਵਿਚਾਰ ਸਾਂਝੇ ਕਰਾਂਗੇ। ਹਾਂਜੀ ਭਾਜੀ।
ਕਹਿਣਾ ਤਾਂ ਇਹੀ ਹੈ ਜੀ, ਦੇਖੋ, ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਹ ਸਿਰਫ ਕੋਈ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਨਹੀਂ ਹੈ। ਬਾਬਾ ਸਾਹਿਬ ਸਾਰੇ ਦੇਸ਼ ਦੇ ਹੀ ਨੇਤਾ ਸੀ, ਲੀਡਰ ਰਹੇ, ਤੇ ਅਸੀਂ ਸਿਰਫ ਇਹ ਸਾਡਾ ਇੱਕ ਰੋਸ ਪ੍ਰਦਰਸ਼ਨ ਇਹੀ ਆ ਵੀ ਹਰ ਵਾਰ ਬਾਬਾ ਸਾਹਿਬ ਨੂੰ ਜਿਹੜਾ ਦਲਿਤ ਭਾਈਚਾਰੇ ਨਾਲ ਜੋੜ ਕੇ ਪੇਸ਼ ਕੀਤਾ ਜਾਂਦਾ ਹੈ, ਉਹ ਬੰਦ ਕੀਤਾ ਜਾਵੇ। ਉਹ ਕਾਨੂੰਨ ਮੰਤਰੀ ਰਹੇ ਆ ਇਸ ਦੇਸ਼ ਦੇ, ਤੇ ਇਸ ਦੇਸ਼ ਦੀ ਸੁਰੱਖਿਆ ਜਿਹੜੀ ਆ, ਜਿਹੜਾ ਕਾਨੂੰਨ ਵਿਵਸਥਾ ਆ, ਉਹ ਵੀ ਸਰਕਾਰਾਂ ਦੇ ਹੱਥ ਆ, ਉਹਨਾਂ ਨੂੰ ਕੋਈ ਨਹੀਂ ਬਰਕਰਾਰ ਰੱਖਣਾ, ਪਰ ਕਿਤੇ ਨਾ ਕਿਤੇ ਉਹ ਸਰਕਾਰਾਂ ਫੇਲ ਰਹੀਆਂ ਨੇ। ਇਸੇ ਅਹਿਸਾਸ ਕਰਾਉਣ ਲਈ ਅਸੀਂ ਇਹ ਸਾਰਾ ਜਿਹੜੀ ਬੰਦ ਦੀ ਕਾਲ ਪੰਜਾਬ 'ਚ ਕੀਤੀ ਆ, ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇਹਨੂੰ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਆਪਸੀ ਭਾਈਚਾਰਾ ਰੱਖ ਕੇ ਇਹਨੂੰ ਨਿਪਟੇ ਜਾਵੇ।
ਕੀ ਲੱਗਦਾ ਜਿਹੜਾ ਬਾਰ-ਬਾਰ ਇਹ ਜਿਹੜੀ ਸੰਵਿਧਾਨ ਨਾਲ ਵੀ ਛੇੜਛਾੜ ਹੁੰਦੀ ਹੈ, ਆ ਰਹੀ ਹੈ, ਉਹ ਕੀ ਲੱਗਦਾ ਜਿਹੜੀ ਸ਼ਰਾਰਤੀ ਅਨਸਰ ਬਾਰ-ਬਾਰ ਦਿਨ ਪ੍ਰਤੀ ਦਿਨ ਜਿਹੜਾ ਸਾਡੇ ਸੰਵਿਧਾਨ ਦੇ ਨਾਲ, ਸਾਡੇ ਲੋਕਾਂ ਦੇ ਨਾਲ ਜਿਹੜੇ ਹੈ ਨਾ ਸ਼ਰਾਰਤਾਂ ਕਰਦੇ ਆ ਰਹੇ, ਕੀ ਲੱਗਦਾ ਕਿਹਨਾਂ ਦਾ ਹੱਥ ਹੈ, ਸਰਕਾਰ ਦਾ ਹੱਥ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਵਿੱਚ ਤਾਂ ਏਜੰਸੀਆਂ ਕੰਮ ਕਰਦੀਆਂ ਨੇ, ਠੀਕ ਆ ਜੀ। ਉਹ ਏਜੰਸੀਆਂ ਨਹੀਂ ਚਾਹੁੰਦੀਆਂ ਕਿ ਜਿਹੜਾ ਆਪਸੀ ਭਾਈਚਾਰਾ ਆ ਜਾਂ ਇੱਕ ਉਹ ਵਰਗ ਜਿਹੜਾ ਅੱਜ ਤੱਕ ਦੱਬਿਆ ਕੁਚਲਿਆ ਰਿਹਾ ਆ, ਉਹ ਸੰਵਿਧਾਨ ਦੇ ਅਕੋਰਡਿੰਗ ਆਪਣੇ ਹੱਕ ਲੈ ਕੇ ਕੋਈ ਬਰਾਬਰੀ ਕਰ ਸਕੇ, ਜਦਕਿ ਹਲੇ ਸੰਵਿਧਾਨ ਉਹ ਹੱਕ ਹਲੇ ਪੂਰੀ ਤਰ੍ਹਾਂ ਸਮਾਜ ਨੂੰ ਦੇ ਵੀ ਨਹੀਂ ਸਕਿਆ। ਪਰ ਫਿਰ ਵੀ ਲੋਕਾਂ ਨੇ ਇੰਨੀ ਢਿੱਡੀ ਪੀੜ ਆ ਕਿ ਇਸ ਨੂੰ ਜਿੱਦਾਂ ਜਿੱਦਾਂ ਵੀ ਬਾਈ ਹੁੱਕ ਔਰ ਬਾਈ ਕਰੁੱਕ ਇਹਨੂੰ ਖਤਮ ਕੀਤਾ ਜਾਵੇ, ਤਾਂ ਕਿ ਉਹ ਪੁਰਾਣੀ ਜਿਹੜੀ ਮਨੂ ਸਮ੍ਰਿਤੀ ਆ, ਜਿਹੜੀ ਇੱਕ ਭੇਦਭਾਵ ਕਰਦੀ ਸੀਗੀ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਲਾਗੂ ਕੀਤਾ ਜਾਵੇ।
ਜਿਵੇਂ ਕਿ ਸਰਕਾਰ ਜੇ ਅੱਜ ਭਾਰਤ ਬੰਦ ਦੀ ਆਪਾਂ ਕਾਲ ਵੀ ਕਰਵਾਈ ਹੋਈ ਹੈ ਔਰ ਸ਼ਹਿਰ ਵੀ ਬੰਦ ਹੈ, ਕੀ ਲੱਗਦਾ ਸਰਕਾਰਾਂ ਇਹਨਾਂ ਦੇ ਉੱਤੇ ਨਿ- ਮਤਲਬ ਨਿੱਜੀ ਹੈ ਜਿਹੜੇ ਉਤਰਨਗੀਆਂ, ਖਰੀਆਂ ਖਰੀਆਂ ਉਤਰ ਪਾਉਣਗੀਆਂ?
ਦੇਖੋ ਜੀ, ਇਹ ਤਾਂ ਹੁਣ ਸਾਰੇ ਜਿਹੜਾ ਸਮਾਜ ਨੂੰ ਸੋਚਣਾ ਚਾਹੀਦਾ ਆ ਕਿ ਅਸੀਂ ਜਦੋਂ ਸਰਕਾਰਾਂ ਚੁਣਦੇ ਆ ਤੇ ਸਰਕਾਰ ਦੇ ਕੀ ਕੀ ਫਰਜ਼ ਆ, ਕੀ ਕੀ ਕੰਮ ਆ। ਜਦੋਂ ਅਸੀਂ ਕਿਤੇ ਇੱਕ ਵਿਅਕਤੀ ਵਿਸ਼ੇਸ਼ ਜਾਂ ਕਿਸੇ ਵਿਅਕ- ਇੱਕ ਖਾਸ ਪਾਰਟੀ ਨੂੰ ਬਹੁਮਤ ਦੇ ਕੇ ਜੇਤੂ ਕਰਦੇ ਆ, ਜੋ ਆਪਣੇ ਨਿੱਜੀ ਫਾਇਦੇ ਲਈ ਕਰਦੇ ਆ, ਫਿਰ ਤਾਂ ਇਦਾਂ ਦੀ ਘਟਨਾ ਹੁੰਦੀਆਂ ਰਹਿਣਗੀਆਂ। ਪਰ ਜੇ ਇੱਕ ਸਮਾਜ ਇਕੱਠਾ ਹੋ ਕੇ ਕੰਮ ਕਰੇਗਾ ਤਾਂ ਫਿਰ ਡੈਫੀਨੇਟਲੀ ਇਹ ਚੀਜ਼ਾਂ ਖਤਮ ਹੋ ਜਾਣਗੀਆਂ।
ਮਿਹਰਬਾਨੀ।
ਆਜੋ ਕਰਕੇ। ਭੀਮ ਜੈ ਭਾਰਤ। ਪ੍ਰਗਟ ਬਿਲਗਾ, ਬਸਪਾ ਆਗੂ, ਪੰਜਾਬ। ਛੱਬੀ ਜਨਵਰੀ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਵੱਲੋਂ ਬੁੱਤ ਤੇ ਚੜ੍ਹ ਕੇ ਪੌੜੀ ਲੰਬੀ ਸਾਰੀ ਲਿਆ ਕੇ ਤੋੜ ਭੰਨ ਕੀਤੀ ਗਈ, ਪੈਟਰੋਲ ਲਿਆ ਕੇ ਉੱਥੇ ਸੰਵਿਧਾਨ ਨੂੰ ਅੱਗ ਲਾਈ ਗਈ। ਇਹ ਜਿਹੜੀ ਆਰਐਸਐਸ ਦੀ ਸਾਜ਼ਿਸ਼ ਆ, ਮਨੂ ਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੀਆਂ ਤਾਕਤਾਂ। ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਆ, ਉਹ ਦੇਸ਼ ਨੂੰ ਇਕਜੁੱਟ ਰੱਖਣਾ ਚਾਹੁੰਦਾ, ਦੇਸ਼ ਦੇ ਅੰਦਰ ਮਾੜੀ ਵਿਵਸਥਾ ਜਿਹੜਾ ਉਹਦਾ ਜਿਹੜਾ ਨਾਸ਼ ਕਰਨਾ ਚਾਹੁੰਦਾ। ਭੈ ਔਰ ਡਰ ਦਾ ਮਾਹੌਲ ਆ। ਕਦੀ ਘੜੇ ਨੂੰ ਹੱਥ ਲਾਉਣ ਤੇ ਮਾਰਿਆ ਜਾਂਦਾ, ਕਦੀ ਬਾਬਾ ਸਾਹਿਬ ਦੇ ਬੁੱਤ ਨੂੰ ਸਾੜਿਆ ਜਾਂਦਾ, ਕਦੀ ਬਾਬਾ ਸਾਹਿਬ ਕਦੀ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਸਾੜਿਆ ਜਾਂਦਾ, ਕਦੀ ਬੁੱਤ ਨੂੰ ਤੋੜਿਆ ਜਾਂਦਾ। ਇਹ ਅਲੱਗ-ਅਲੱਗ ਜਿਹੜੀਆਂ ਸਾਜ਼ਿਸ਼ਾਂ, ਇਹ ਆਰਐਸਐਸ ਦੀ ਜਿਹੜੀ ਗਿਣੀ ਮੱਥੀ ਸਾਜ਼ਿਸ਼ ਆ। ਅੱਜ ਬਾਬਾ ਸਾਹਿਬ ਨੇ ਪੂਰੇ ਦੇਸ਼ ਨੂੰ ਇਕੱਠਾ ਰੱਖਣ ਲਈ ਦੇਸ਼ ਨੂੰ ਸੰਵਿਧਾਨ ਦਿੱਤਾ। ਦੇਸ਼ ਦੇ ਅੰਦਰ ਜੇ ਸੰਵਿਧਾਨ ਨਾਲ ਦੇਸ਼ ਚੱਲਦਾ ਤੇ ਇੱਥੇ ਦਾ ਕੋਈ ਵੀ ਬੱਚਾ ਬਾਹਰ ਰੁਜ਼ਗਾਰ ਔਰ ਮਜ਼ਦੂਰੀ ਕਰਨ ਨਾ ਜਾਂਦਾ। ਉਹ ਜਿਸ ਸਟੇਟ ਦਾ ਸੀ, ਜਿੱਥੇ ਦਾ ਜਿੱਥੇ ਦਾ ਰਹਿਣ ਵਾਲਾ ਸੀ, ਉੱਥੇ ਹੀ ਉਹਨੂੰ ਰੁਜ਼ਗਾਰ ਮਿਲਣਾ ਸੀ, ਨੌਕਰੀ ਮਿਲਣੀ ਸੀ, ਸਭ ਕੁਝ ਮਿਲਣਾ ਸੀ। ਇਹਨਾਂ ਲੋਕਾਂ ਨੇ ਸੰਵਿਧਾਨ ਨੂੰ ਅੱਖੋਂ ਪਰੋਖੇ ਕਰਦਿਆਂ ਇੱਥੇ ਦੇ ਵਿੱਚ ਸਾਰੇ ਹੀ ਮਹਿਕਮੇ ਪ੍ਰਾਈਵੇਟ ਕਰਨ ਤੋਂ ਬਾਅਦ, ਲੋਕਾਂ ਨੂੰ ਪਾਰਚੀਰ ਕਰਨ ਤੋਂ ਬਾਅਦ, ਲੋਕਾਂ ਤੇ ਅਤਿਆਚਾਰ ਔਰ ਡਰ ਦਾ ਭੈ ਦਾ ਮਾਹੌਲ, ਨਸ਼ਿਆਂ ਦਾ ਹੜ੍ਹ, ਇਸ ਦੇਸ਼ ਦੇ ਅੰਦਰ ਜਵਾਨੀ ਨੂੰ ਖਤਮ ਕਰਨਾ, ਇਹ ਦੇਸ਼ ਦੇ ਅੰਦਰ ਆਰਐਸਐਸ ਦੀ ਸਾਜ਼ਿਸ਼ ਆ। ਪਰ ਇਸ ਦੇਸ਼ ਦੇ ਅੰਦਰ ਸੰਵਿਧਾਨ ਨੂੰ ਮੰਨਣ ਵਾਲੇ ਲੋਕ, ਬਾਬਾ ਸਾਹਿਬ ਦੇ ਪੈਰੋਕਾਰ ਇਸ ਆਰਐਸਐਸ ਦੀ ਸਾਜ਼ਿਸ਼ ਨੂੰ ਜਿਹੜਾ ਲੋਕਾਂ ਦੇ ਸਾਹਮਣੇ ਨੰਗਾ ਕਰਨਗੇ। ਔਰ ਇਹਦਾ ਜਿੱਦਾਂ ਅੱਜ ਵਿਰੋਧ ਆ, ਇਸੇ ਤਰ੍ਹਾਂ ਜਿੱਦਾਂ ਪੰਜਾਬ 'ਚ ਵਿਰੋਧ ਆ, ਪੂਰੇ ਦੇਸ਼ 'ਚ ਵਿਰੋਧ ਕਰਾਂਗੇ, ਆਰਐਸਐਸ ਦੀ ਸਾਜ਼ਿਸ਼ ਨੂੰ ਬੇਨਕਾਬ ਕਰਾਂਗੇ। ਸੋ ਸੰਵਿਧਾਨ ਦੇ ਸਨਮਾਨ 'ਚ ਬਾਬਾ ਸਾਹਿਬ ਦੇ ਪੈਰੋਕਾਰ ਹੁੰਦਿਆਂ ਅੱਜ ਚਾਹੀਦਾ ਤਾਂ ਇਹ ਸੀ ਵੀ ਇੱਥੇ ਇਹਨਾਂ ਸੜਕਾਂ ਤੇ ਜਿੰਨੀ ਸਾਡੀ ਆਬਾਦੀ ਆ, ਉਹਦੇ ਹਿਸਾਬ ਨਾਲ ਕੋਈ ਜਗ੍ਹਾ ਨਾ ਬਚਦੀ ਜਿੱਥੇ ਭੀੜ ਔਰ ਕੋਈ ਚੌਂਕ ਖਾਲੀ ਹੁੰਦਾ। ਪਰ ਅੱਜ ਵੀ ਆਰਐਸਐਸ ਦੇ ਕੁਝ ਲੋਕ ਚਾਪਲੂਸ, ਦੱਲੇ ਔਰ ਦਲਾਲ ਬਣ ਕੇ ਅੱਜ ਵੀ ਆਰਐਸਐਸ ਦੀ ਗੋਦ 'ਚ ਬੈਠੇ ਆ। ਅੱਜ ਮੈਂ ਸਮਾਜ ਨੂੰ ਬੇਨਤੀ ਕਰਦਾ ਵੀ ਛੱਡ ਦਿਓ ਇਹਨਾਂ ਪਾਰਟੀਆਂ ਨੂੰ, ਛੱਡ ਦਿਓ ਇਹ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ, ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਖਤਮ ਕਰਨ ਲਈ ਸਾਜ਼ਿਸ਼ਾਂ ਰਚੀਆਂ, ਬਾਬਾ ਸਾਹਿਬ ਦੇ ਬੁੱਤ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕੀਤੀਆਂ। ਬਾਬਾ ਸਾਹਿਬ ਦਾ ਦਿੱਲੀ ਦੇ ਅੰਦਰ ਸੰਸਦ ਭਵਨ ਦੇ ਵਿੱਚ ਸਾਹਮਣੇ ਲੱਗਿਆ ਹੋਇਆ ਬੁੱਤ, ਉਹਨੂੰ ਉਠਾ ਕੇ ਕਿਸੇ ਕਮਰੇ ਦੇ ਅੰਦਰ ਬੰਦ ਕਰ ਦਿੱਤਾ। ਤੁਸੀਂ ਦੱਸੋ ਵੀ ਇਸ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਬਾਬਾ ਸਾਹਿਬ ਦੀ ਜਿਹੜੀ ਬਾਬਾ ਸਾਹਿਬ ਦੀ ਜਿਹੜੀ ਆ ਸੰਵਿਧਾਨ ਆ, ਉਹ ਦੇਸ਼ ਦੇ ਅੰਦਰ ਭਾਈਚਾਰਾ, ਛੂਆਛਾਤ ਨੂੰ ਖਤਮ ਕਰਦਾ, ਭ੍ਰਿਸ਼ਟਾਚਾਰ ਨੂੰ ਖਤਮ ਕਰਦਾ, ਨਸ਼ਿਆਂ ਦੇ ਮਾਹੌਲ ਨੂੰ ਖਤਮ ਕਰਦਾ। ਇਸ ਦੇਸ਼ ਦੀ ਜਵਾਨੀ ਜੇ ਬਾਹਰਲੇ ਦੇਸ਼ਾਂ 'ਚ ਧੱਕੇ ਖਾ ਰਹੀ ਆ, ਸਮਝੋ ਸਾਡੇ ਦੇਸ਼ 'ਚ ਰਾਜ ਕਰਨ ਵਾਲੀਆਂ ਸਰਕਾਰਾਂ ਸਾਡੇ ਤੇ ਅਤਿਆਚਾਰ ਕਰ ਰਹੀਆਂ, ਸਾਡੀ ਜਵਾਨੀ ਨੂੰ ਨਹੀਂ ਸੰਭਾਲ ਰਹੀਆਂ। ਸਾਰੇ ਦੇ ਸਾਰੇ ਮਹਿਕਮੇ ਪ੍ਰਾਈਵੇਟ ਕਰਨ ਦਾ ਕਾਰਨ ਹੀ ਇਹ ਆ ਵੀ ਇੱਥੇ ਦਾ ਲੋਕ ਜਿਹੜਾ ਇਹ ਦੇਸ਼ ਟੁੱਟ ਜਾਵੇ, ਇਹ ਦੇ ਲੋਕਾਂ ਦਾ ਭਾਈਚਾਰਾ ਨਾ ਰਹੇ, ਪਰ ਇਹ ਕਾਮਯਾਬ ਨਹੀਂ ਹੋਊਗਾ। ਇੱਥੇ ਦੇ ਲੋਕ ਜਿਹੜੇ ਹੈ ਵੀ ਔਰ ਪ੍ਰਭਾਵਸ਼ਾਲੀ ਰਹਿਣਗੇ। ਸੰਵਿਧਾਨ ਦੇ ਸਨਮਾਨ ਮੇਂ ਹਮ ਸਭ ਮੈਦਾਨ ਮੇਂ।
ਜੀ, ਮਿਹਰਬਾਨੀ ਜੀ, ਮਿਹਰਬਾਨੀ।
ਜੈ।